ਗਾਂਧੀ ਜੀ ਇਕੱਠ ਕੰਟਰੋਲ ਕਰੀਏ ਇਧਰਲੇ ਪਾਸੇ ਗੰਗਾ ਦੇ ਗਰਲਾਲ ਦਾ ਲੈ ਵੀ ਸੰਦੀਪ ਖੱਜ। ਆਹ ਕੁਆਟਰ ਤੋਂ ਬਾਅਦ ਕਰਦੇ ਆ ਸੋਹਣਿਆ ਵੀਰਾ ਗੱਲ। ਮੇਰੀ ਬੇਨਤੀ ਹੈ ਪਿਰਤਪਾਲ ਬਾਈ, ਇਧਰਲੇ ਪਾਸੇ ਕਰ ਦੋ ਜੀ ਸਨਮਾਨ ਕਰਾਂ ਗੰਗਾ ਦੇ ਗਰਲਾਲ ਦਾ ਜਿਹੜਾ ਸਨਮਾਨ ਹੋ ਰਿਹਾ। ਪਰ ਪਹਿਲੀ ਰੇਡ ਮੁੰਡਾ ਟਰੈਕਟਰ ਦਾ ਜੇਤੂ ਰੇਸ਼ਮ ਸਲੀਨੇ ਵਾਲਾ ਪਹਿਲੀ ਰੇਡ ਪਾਉਂਦਾ ਤੇ ਪਹਿਲਾ ਨੰਬਰ ਲੈ ਕੇ ਉਗੋਕੇ ਦੀ ਟੀਮ ਦੇ ਲਈ ਅੰਕ ਦਾ ਜਿਹੜਾ ਵਾਧਾ ਕਰਦਾ ਹੋਇਆ। ਕੁਝ ਛਿੱਕਦੇ ਨੇ, ਕੁਝ ਅੜੀਆਂ ਨੇ, ਜ਼ਿੰਦਗੀ ਤੋਂ ਆਸਾਂ ਬੜੀਆਂ ਨੇ, ਮੂਹਰੇ ਹੋ ਕੇ ਦੇਖ ਪਾਰਸਾ ਕਾਮਯਾਬੀਆਂ ਖੜੀਆਂ ਨੇ।
ਮੂਹਰੇ ਹੋ ਕੇ ਦੇਖ ਪਾਰਸਾ ਕਾਮਯਾਬੀਆਂ ਖੜੀਆਂ ਨੇ। ਲਓ ਦਬੁਰਜੀ ਵਾਲਾ ਕਹਿੰਦੇ ਐਕਸ਼ਨ ਬੁਆਏ ਕਬੱਡੀ ਪਾ ਰਿਹਾ ਹੈ। ਐਕਸ਼ਨ ਬੁਆਏ ਇੱਕ ਪਾਸੇ ਡੱਗੋ ਵਾਲਾ ਸ਼ਰਨ ਹੈ, ਆਓ ਅੱਗੋਂ ਵਾਲਾ ਗਿੰਦੀ ਟੁੱਟ ਕੇ ਲੱਗਿਆ। ਆਓ ਦੋ ਖਿਡਾਰੀਆਂ ਦੇ ਦਰਮਿਆਨ, ਪਰ ਨੰਬਰ ਕਹਿੰਦੇ ਦਬੁਰਜੀ ਵਾਲਾ ਆਓ ਬਾਟਾ ਵੜਦਾ ਤੁਰਿਆ ਆਉਂਦਾ ਹੈ। ਲਓ ਤਕੜਾ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ। ਅੱਜ ਦੇ ਦਿਨ ਦਾ ਪਹਿਲਾ ਕੁਆਟਰ ਖੇਡਿਆ ਜਾ ਰਿਹਾ। ਆਓ ਕਹਿੰਦੇ ਮਾੜੀ ਵਾਲਾ ਸੰਧੂ ਕਬੱਡੀ ਪਾ ਰਿਹਾ ਹੈ। ਅੱਠ ਤੇ ਨੌ ਕਹਿੰਦੇ ਮਾੜੀ ਦਾ ਮੇਲਾ ਹੋਣਾ, ਅੱਠ ਤੇ ਨੌ ਅਪ੍ਰੈਲ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਧਾਕੜ ਗੋਗੜੀਆਂ ਵਾਲਾ, ਰੱਜੀ ਭੂਲਣ ਵਾਲਾ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਮਾੜੀ ਵਾਲੇ ਸਿਕੰਦਰ ਦੀ ਰੇਡ, ਕੈਮਰੇ ਫੋਕਸ ਨੇ, ਦੁਨੀਆ ਨੇ ਨਿਗਾਹਾਂ ਕੱਢੀਆਂ ਹੋਈਆਂ। ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਇਹਨੂੰ ਧਾਕੜ ਆਂਦੇ ਐ।
ਗੋਗੜੀਆਂ ਵਾਲਾ, ਗੋਗੜੀਆਂ ਵਾਲਾ, ਗੋਗੜੀਆਂ ਵਾਲਾ, ਗੋਗੜੀਆਂ ਵਾਲਾ ਧਾਕੜਾ ਹੈ, ਜਾਫੀ ਵੀ ਧਾਕੜਾ। ਆਪਣੇ ਜਿਵੇਂ ਕਹਿੰਦਾ ਨਾ ਬੰਦਾ ਬੜਾ ਧਾਕੜਾ, ਇਹਦਾ ਤੇ ਨਾਈ ਮਾਪਿਆਂ ਨੇ ਧਾਕੜ ਰੱਖ ਦਿੱਤਾ ਹੈ। ਪਰ ਕਹਿੰਦੇ ਰਵੀ ਕੈਮਰਨ ਵਾਲਾ ਮੇਰੇ ਵੀਰੋ ਕੈਂਥਲ ਤੋਂ ਚੱਲ ਕੇ ਆਇਆ, ਕਬੱਡੀ ਦੇ ਵਿੱਚ ਵੱਖਰੀ ਹੈ ਛਵੀ, ਰੇਡਾਂ ਬੇਲ ਬੇਲ ਪਾਉਂਦਾ ਕੈਮਰਨ ਦਾ ਰਵੀ, ਬੇਲ ਬੇਲ ਕਬੱਡੀਆਂ ਪਾਉਂਦਾ, ਦਮ ਰੱਖਦਾ, ਆਪਣੇ ਦਮ ਤੇ ਟੀਮ ਜਿਤਾਉਣ ਦਾ ਦਮ ਰੱਖਦਾ। ਪਰ ਡੱਗੋਵਾਲੇ ਵਾਲੇ ਬੱਚਾ ਬੱਚਾ ਜਾਣਦਾ, ਡੱਗੋਵਾਲੇ ਵਾਲੇ ਬੱਚਾ ਬੱਚਾ ਜਾਣਦਾ। ਵਾਹਿਗੁਰੂ ਮਿਹਰ ਕਰੇ,
ਪ੍ਰਮਾਤਮਾ ਮਿਹਰ ਰੱਖੇ ਇਹਨਾਂ ਕਬੱਡੀ ਦੇ ਹੀਰਿਆਂ ਦੇ ਉੱਪਰ, ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਜਿੱਦਾਂ ਹੱਸਦੇ ਖੇਡਦੇ ਆਉਂਦੇ ਉਸੇ ਤਰ੍ਹਾਂ ਹੱਸ ਖੇਡ ਕੇ ਆਪਣੇ ਘਰਾਂ ਨੂੰ ਵਾਪਸ ਜਾਣ। ਸਾਰੇ ਵੀਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੀਏ। ਰੋਜ਼ ਜਦੋਂ ਆਪਾਂ ਕਬੱਡੀ ਦੇਖਣੀ ਸਟਾਰਟ ਕਰਦੇ ਆਂ ਜਾਂ ਟੂਰਨਾਮੈਂਟਾਂ ਵੱਲੋਂ ਆਉਂਦੇ ਆ, ਉਸ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ ਵੀ ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਇਹ ਹੀਰੇ, ਇਹ ਬੱਬਰ ਸ਼ੇਰ ਛਾਲਾਂ ਮਾਰਦੇ ਹੀ ਸੋਹਣੇ ਲੱਗਦੇ ਐ, ਇਹ ਮੁਸਕਰਾਉਂਦੇ ਹੀ ਸੋਹਣੇ ਲੱਗਦੇ ਐ, ਇਹ ਰੇਡਾਂ ਪਾਉਂਦੇ ਤੇ ਜੱਫੇ ਲਾਉਂਦੇ ਹੀ ਸੋਹਣੇ ਲੱਗਦੇ ਐ। ਪਰਮਾਤਮਾ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗਣ ਦੇਵੇ।
ਤਿਲ ਭਰ ਵੀ ਚੋਟ ਨਾ ਲੱਗੇ, ਹੱਟਾਂ ਤੋਂ ਮੁੱਲ ਨਹੀਂ ਮਿਲਦੇ, ਇਹ ਤੇ ਮਿਹਨਤਾਂ ਨਾਲ ਬਣਦੇ, ਸਟਰਗਲ ਦੇ ਨਾਲ ਬਣਦੇ ਆ, ਇਹ ਖੁਰਾਕਾਂ ਦੇ ਨਾਲ ਬਣਦੇ, ਸਟੈਮਨੇ ਦੇ ਨਾਲ ਬਣਦੇ ਆ। ਰੇਸ਼ਮ ਸਲੀਨੇ ਵਾਲਾ ਮੇਰੇ ਵੀਰੋ ਡਰੋਲੀ ਭਾਈ ਦੇ ਇਲਾਕੇ ਦਾ ਗੱਭਰੂ ਹੈ, ਜ਼ਿਲ੍ਹੇ ਮੋਗੇ ਦਾ ਵੱਡਾ ਮੱਲ ਹੈ। ਡਗਰੂ ਵਾਲੇ ਕਹਿੰਦੇ ਨਿੱਕੂ ਦਾ ਯਾਰ ਕਬੱਡੀ ਕਬੱਡੀ ਕਰ ਰਿਹਾ। ਗੁਰਪ੍ਰੀਤ ਡਗਰੂ ਹੁਣਾਂ ਦੀ ਗੱਲ ਹੁੰਦੀ ਹੈ, ਪਰ ਮੁੰਡਾ ਯੂਰਪ ਦੇ ਵਿੱਚ ਬਹੁਤ ਤਗੜਾ ਖੇਡਿਆ ਇਹ ਰੱਜੀ ਭੁੱਲਣ ਵਾਲਾ, ਪਰ ਮੁੰਡਾ ਹੱਸਦਾ ਹੀ ਰਹਿੰਦਾ।
ਦਬੁਰਜੀ ਵਾਲਾ ਐਕਸ਼ਨ ਬੁਆਏ, ਐਕਸ਼ਨ ਬੁਆਏ ਆ ਗਿਆ, ਐਕਸ਼ਨ ਬੁਆਏ ਆ ਗਿਆ। ਆ ਮੁੰਡਾ ਮਾਝੇ ਵਾਲਾ ਆ ਗਿਆ। ਦਬੁਰਜੀ ਵਾਲਾ ਦੀਪ ਕਬੱਡੀ ਪਾਉਣ ਦੇ ਲਈ ਵਾਧਾ ਹੈ। ਗੋਗਾ ਸੰਧੂ ਹਾਂਗਕਾਂਗ ਤੋਂ ਆਨੰਦ ਮਾਣਦਾ, ਨਾਲ ਗੋਰਾ ਤੇ ਸਿਕੰਦਰ ਸਾਡੇ ਵੀਰ ਸਮਾਲ ਸਰੀਏ ਆਨੰਦ ਮਾਣ ਰਿਹਾ। ਆਹ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਡੱਗੋ ਵਾਲਾ ਸ਼ਰਨਾ ਤੇ ਦੀਪ ਦਬੁਰਜੀ। ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਕਬੱਡੀ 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 ਕਬੱਡੀ, ਸ਼ਰਨਾ ਤੇ ਦੀਪ। ਆਹ ਸਾਹਮਣੇ ਵਾਹ ਹੋਏ ਗੱਭਰੂ ਹੈ। ਹਾਂ ਇੱਥੇ ਰੱਖ
ਐਕਸ਼ਨ ਬਣਾ ਗਿਆ।
ਕੀ ਬਾਤ ਹੈ।
ਓਏ ਨਜ਼ਾਰਾ ਲੋਕਾਂ ਨੂੰ ਆ ਗਿਆ, ਦਬੁਰਜੀ ਵਾਲਾ ਐਕਸ਼ਨ ਬਣਾ ਗਿਆ। ਕਿਉਂ ਬਣਾਇਆ? ਕਹਿੰਦੇ ਘਾਂਗੇ ਵਾਲਾ ਆ ਗਿਆ ਤੇ ਪੰਜ ਸੌ ਗੁਰਵਿੰਦਰ ਦੀਪ ਦਬੁਰਜੀ ਤੇ ਲਾ ਗਿਆ। ਕਹਿੰਦਾ ਜਦੋਂ ਮੂਹਰੇ ਅੜਦਾ ਕੋਈ ਕਹਿੰਦੇ ਚੱਲਦਾ ਨਹੀਂ ਚਾਰਾ ਮਿੱਤਰੋ। ਘਾਂਗੇ ਵਾਲੇ ਨੂੰ ਕਬੱਡੀ ਦਾ ਕਹਿੰਦੇ ਆ ਨਾਟ ਗਿਆਰਾਂ ਮਿੱਤਰੋ, ਘਾਂਗੇ ਵਾਲੇ ਨੂੰ।
ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਵੀ ਆ ਗਿਆ, ਗੁਰਵਿੰਦਰ ਘਾਂਗੇ ਵਾਲਾ ਵੀ ਆ ਗਿਆ। ਆ ਵੀ ਘਾਂਗੇ ਵਾਲਾ ਜੀ ਆਇਆਂ ਨੂੰ ਆਖਦੇ ਆ, ਜਥੇਦਾਰ ਚੰਨਣ ਸਿੰਘ ਘਾਂਗੇ ਦਾ ਪੋਤਰਾ ਵੀ ਆ ਗਿਆ। ਔਰ ਰਵੀ ਕੈਲਰਮ ਨੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਦਿੱਤੀ ਹੈ। ਇਹ ਵੀ ਉੱਗੋ ਵਾਲਿਓ ਜੱਫੇ ਲਾਉਣੇ ਪੈਣੇ ਆ। ਆ ਗਿੰਦੀ ਏਦਾਂ ਗੱਲ ਨਹੀਂ ਬਣਨੀ। ਆ ਪੈਂਦੀ ਰੇਡ, ਲਓ ਗਿੰਦੀ ਸਿਰਾ ਲਾਉਣ ਲੱਗਾ। ਆ ਦੁਨੀਆ ਨੱਚ ਪਈ ਆ, ਭੰਗੜੇ ਪੈ ਗਏ ਆ, ਮੇਲਾ ਗੂੰਜ ਉੱਠਿਆ। ਜੇਠੂ ਕਹਿੰਦ, ਜੇਠੂ ਕਹਿੰਦ, ਜੇਠੂ ਕਹਿੰਦ, ਆ ਪੜਾਕੇ ਪੜਾਕੇ ਪੜਾਕੇ। ਲਓ ਗਿੰਦੀ ਤੇ ਰਵੀ, ਗਿੰਦੀ ਤੇ ਰਵੀ, ਆਓ ਗਿੰਦੀ ਤੇ ਰਵੀ।
ਓਏ ਨਜ਼ਾਰਾ ਜੱਫੇ ਤੇ ਜੱਫਾ ਸਗਰਾਜ।
ਠਾ ਜਫਾ,
ਓਏ ਗਿੰਦੀ ਨੇ ਦਿੱਤਾ।
ਲਾ ਜਫਾ,
ਓਏ ਜੱਫੇ ਤੇ ਜੱਫਾ, ਓ ਦੁਨੀਆ ਲੈ ਗਈ ਸਵਾਦ jethuke ਦੇ ਵਿੱਚ, ਪਰ ਗੋਗੜੀਆਂ ਵਾਲਾ ਰੇਸ਼ਮ ਦੇ ਪਿੱਛੇ ਪੈ ਗਿਆ।
ਠਾ ਜਫਾ।
ਕਹਿੰਦਾ ਬੱਸ ਕਰਾ ਕੇ ਛੱਡਾਂਗੇ, ਬੱਸ ਕਰਾ ਕੇ ਛੱਡਾਂਗੇ, ਬੱਸ ਕਰਾ ਕੇ ਛੱਡਾਂਗੇ, ਬੱਸ ਕਰਾ ਕੇ ਛੱਡਾਂਗੇ।
ਕੀ ਬਾਤ ਹੈ, ਸਿਰਾ ਹੋਈ ਜਾਂਦਾ ਜੇਠੂ ਕਹਿੰਦੇ, ਸਿਰਾ ਹੋਈ ਜਾਂਦਾ।
ਆ ਭੱਜ ਗਿਆ।
ਇਹ ਵੀ ਬਿੰਦੀ ਨੰਬਰਦਾਰਾ ਦੇਖ ਨਜ਼ਾਰਾ ਵੱਜਿਆ ਪਿਆ। ਹੱਥ ਬੁਰਜੀ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਆਓ ਜੰਗੀਆਣੇ ਵਾਲੇ ਦਾ ਕਹਿੰਦੇ ਵੱਡਾ ਸਹਿਯੋਗ ਅੱਜ ਦੇ ਮੇਲੇ ਦੇ ਲਈ। ਪੈਂਦੀ ਰੇਡ ਤੇ ਕੌਣ ਕੌਣ? ਕੈਮਰੇ ਫੋਕਸ ਦੁਨੀਆ ਨੇ ਆਓ ਨਿਗਾਹਾਂ ਕੱਢ ਲਿਆ, ਜਿਹੜੇ ਬੈਠੇ ਸੀ ਅੱਧੇ ਉੱਠ ਕੇ ਖੜੇ ਹੋ ਗਏ ਆ। ਆਓ ਪੈਂਦੀ ਰੇਡ, ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ। ਇਹ ਇੱਥੇ ਰੱਖ, ਇੱਥੇ ਰੱਖ।
ਆ ਆ ਆ ਆ ਓਏ ਛੇਤੀ ਨਹੀਂ ਉਹ ਦਬਦਾ, ਸ਼ਰੇਆਮ ਉੱਠਿਆ ਦਬੁਰਜੀ ਪਿੰਡ ਵਿੱਚੋਂ ਪਾਰਸਾ ਤੂਫਾਨ ਉੱਠਿਆ।
ਦਬੁਰਜੀ ਪਿੰਡ ਚੋਂ ਕਹਿੰਦੇ ਤੂਫਾਨ ਉੱਠਿਆ, ਤੂਫਾਨ ਉੱਠਿਆ, ਆਹ ਤੂਫਾਨ ਉੱਠਿਆ। ਇਧਰ ਮਾਰੀ ਵਾਲੇ ਸਿਕੰਦਰ ਨੇ ਰੇਡ ਪਾ ਦਿੱਤੀ ਹੈ। ਚਾਰਾਂ ਦੇ ਵਿੱਚੋਂ ਕੌਣ? ਐ ਵੀ ਧਾਕੜਾ ਜੱਫੇ ਲਾਉਣੇ ਪੈਣੇ ਆ। ਆਹ ਰੱਜੀ ਭੂਲਣ ਵਾਲਿਆ ਏਦਾਂ ਗੱਲ ਨਹੀਂ ਬਣਨੀ, ਪਰ ਮਾਰੀ ਵਾਲਾ ਸਿਕੰਦਰ ਵੀ ਕਿਸੇ ਤੋਂ ਲੋਟ ਨਹੀਂ ਆਉਂਦਾ।
ਓਏ ਜੇਠੂ ਕਹਿ ਰਿਹਾ ਕਿੰਨਾ ਕਿ ਨਜ਼ਾਰਾ ਆਉਂਦਾ ਇੱਕ ਵਾਰੀ।
ਆਓ ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ।
ਆ ਹੂਟਿੰਗ ਹੁੰਦੀ ਆ, ਲੋਕ ਨਜ਼ਾਰਾ ਲੈਂਦੇ ਆ, ਭੰਗੜੇ ਪੈਂਦੇ ਆ।
ਉਹ ਲੋਈਆਂ ਲਾ ਕੇ ਕਹਿੰਦੇ ਲੋਈਆਂ ਘਮਾਉਣ ਲੱਗ ਪਿਆ, ਠੰਡ ਦਾ ਚੇਤਾ ਹੀ ਭੁੱਲ ਗਿਆ।
ਆ ਜੇਠੂ ਵਾਲਿਆਂ ਨੇ ਲੋਈਆਂ ਘਮਾਤੀਆਂ, ਟੁੱਟਣੇ ਨਹੀਂ। ਅੱਜ ਜਿਹੜੇ ਰਿਕਾਰਡ ਜੇਠੂ ਵਾਲੇ ਬਣਾ ਗਏ, ਉਹ ਲੋਕਾਂ ਨੇ ਪਰਨੇ ਘਮਾ ਗਏ, ਉਹ ਲੋਕ ਪਰਨੇ ਘਮਾ ਗਏ, ਲੋਕ ਨਜ਼ਾਰਾ ਲੈ ਗਏ ਆ। ਇੱਧਰ ਰੇਡ ਪੈਂਦੀ, ਇੱਧਰ ਜੱਫਾ ਲੱਗਦਾ, ਉੱਧਰ ਜੱਫਾ ਲੱਗਦਾ, ਸਵਾਦ ਵੱਜਾ ਹੋਇਆ। ਸਲੀਣੇ ਵਾਲਾ ਆ ਗਿਆ ਸਾਡੇ ਵਾਲਿਆ,
ਲਓ ਰੇਸ਼ਮ ਸਰੀਣੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਮੇਲਾ ਗੂੰਜਦਾ, ਆਹ ਲੋਕ ਪੈਂਦੇ ਅੱਡੀਆਂ ਚੱਕ ਚੱਕ ਦੇਖਦੇ ਆ, ਲੋਕ ਕਹਿੰਦੇ ਪੱਬਾਂ ਦੇ ਹੋ ਹੋ ਦੇਖਦੇ ਆ। ਲਓ ਰੇਸ਼ਮ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਆਹ ਧੱਕਾ ਵੱਜਿਆ, ਫੈਸਲਾ ਇਹ ਨੰਬਰ ਰੇਡਰ ਦੇ ਹਿੱਸੇ ਜਾ ਜੜਿਆ।
ਆ ਗਿਆ। ਇਹਦੇ ਲਈ ਕਰਮਜੀਤ ਸਰਪੰਚ ਜੀ ਪੰਜ ਸੌ ਦੇ ਗਏ ਆ, ਹੱਸਦਾ ਹੀ ਰਹਿੰਦਾ।
ਮੁੰਡਾ ਜੱਚਦਾ, ਪਰ ਡੱਗੋ ਵਾਲਿਆ ਤੈਨੂੰ ਜਮਾਨਾ ਜਾਣਦਾ, ਉਗੋ ਕਹਿਣਾ ਤੇਰਾ ਇਲਾਕਾ ਗੱਭਰੂਆ, ਜੱਫੇ ਲਾਉਣੇ ਪੈਣੇ। ਕਰਮਜੀਤ ਸਰਪੰਚ ਜੀ ਪੰਜ ਸੌ ਦੇ ਗਿਆ ਦਬੁਰਜੀ ਵਾਲੇ ਦੀਪ ਦੇ ਲਈ। ਇੱਕ ਪਾਸੇ ਡੱਗੋ ਵਾਲਾ ਮੇਜਰ ਬਾਈ ਹੁਣਾਂ ਦਾ ਚਹੇਤਾ, ਪਰ ਮੁੰਡਾ ਜੂਕੇ ਖੇਡਿਆ, ਸਿਧਾਣੇ ਚੋਂ ਮੋਟਰਸਾਈਕਲ ਜਿੱਤਿਆ।
ਏ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ ਕਿ ਹੱਸਦਾ ਹੀ ਰਹਿੰਦਾ ਤੇ ਨਖਰੇ ਜੇ ਕਰਦਾ ਏ, ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ, ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ। ਦੁਨੀਆ ਦੀਵਾਨੀ ਆ ਕਹਿੰਦੇ ਦਬੁਰਜੀ ਵਾਲੇ ਦੀਪ ਦੀ। ਲਓ ਮਾੜੀ ਵਾਲੇ ਸਿਕੰਦਰ ਨੇ ਕਬੱਡੀ ਪਾ ਦਿੱਤੀ ਹੈ। ਮੈਚ ਕਹਿੰਦੇ ਫਸਿਆ ਪਿਆ, ਮੈਚ ਕਹਿੰਦੇ ਫਸਿਆ ਪਿਆ। ਲਓ ਪੈਂਦੀ ਰੇਡ ਮਾੜੀ ਵਾਲਾ।
ਏ ਸਵਾਦ ਮੇਰੇ ਵੀਰੋ, ਅਮਨ ਭੁੱਲਰ ਦੇ ਬ੍ਰਦਰ ਗੈਰੀ ਭੁੱਲਰ ਬਣਿਓ ਪੰਜ ਸੌ ਦੀਪ ਦੇ ਲਈ। ਧਰਮ ਸਰਪੰਚ ਜੀ ਆ ਸਾਡੇ, ਲੈ ਵੀ ਸਾਜਣ ਮਾਇਆ ਦੇ ਗੱਫੇ ਫੜਦੀ ਨੌਜਵਾਨ ਹੈ, ਉਹਨਾਂ ਬਣਿਓ ਵੀ ਪੰਜ ਸੌ ਆਇਆ। ਰਵੀ ਕਹਿੰਦੇ ਕੈਮਰਨ ਵਾਲਾ ਰੋਡੇ ਵਾਲਾ ਨਜ਼ਰ ਮਾਰਦੀ, ਕਿੰਨੇ ਕਿੰਨੇ ਨੰਬਰ ਆ ਦੋਨੇ ਪਾਸੇ। ਫਸ ਗਿਆ ਮੈਚ, ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਇਹੋ ਗੱਲਾਂ ਕਰਦੇ। ਟੀਮਾਂ ਦੋਨੋਂ ਚੰਗੀਆਂ, ਟੌਪ ਦੀਆਂ ਟੀਮਾਂ, ਟੌਪ ਦਾ ਮੈਚ, ਟੌਪ ਦਾ ਮੇਲਾ ਉਹ jethuke ਪਿੰਡ ਦੇ ਵਿੱਚ ਚੱਲਦਾ ਹੈ। ਉਧਰਲੇ ਪਾਸੇ ਲੱਗਿਆ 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 ਨਹੀਂ, ਉਹ ਕਹਿੰਦੇ ਮਣੀ ਪਿਸਲ ਮਾਰ ਗਿਆ, ਪਰ ਨੰਬਰ ਜਾਫੀ ਨੂੰ ਮਿਲ ਗਿਆ। ਰਵੀ ਕਹਿੰਦਾ ਅਸੀਂ ਲੈਣਾ ਰਿਵਿਊ। ਕਿੰਨੇ ਕਿੰਨੇ ਨੰਬਰ ਹੁੰਦੇ ਆ ਸਗਰਾਜ, ਦੱਸ ਦੇ ਲੋਕਾਂ ਨੂੰ।
ਸੱਤ ਤੇ ਸਾਢੇ ਨੌ ਹੋ ਗਏ, ਪਰ ਆ ਨੰਬਰ ਜਿਹੜਾ ਉਹ ਹੋਲਡ ਕੀਤਾ ਗਿਆ ਸੱਤ ਤੇ ਸਾਢੇ ਨੌ। ਮੈਚ ਕਹਿੰਦੇ ਸਿਰੇ ਦਾ। ਲੈ ਵੀ ਜੇਠੂ ਕਾਲਿਓ ਆਉਂਦਾ ਨਜ਼ਾਰਾ, ਕਿਆ ਬਾਤ ਹੈ। ਇੱਕ ਜਕਾਰਾ ਲਾਈਏ ਫਿਰ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਕਾਰੇ ਗੂੰਜਦੇ ਆ। ਆਓ ਦਬੁਰਜੀ ਵਾਲਾ ਕਹਿੰਦੇ ਫੇਰ ਆ ਗਿਆ, ਐਕਸ਼ਨ ਬੁਆਏ ਆ ਗਿਆ। ਆਓ ਐਕਸ਼ਨ ਬੁਆਏ
ਐਕਸ਼ਨ ਬੁਆਏ ਆ ਗਿਆ, ਕਹਿੰਦੇ ਪਾਣ ਦਾ ਪੱਤਾ ਬਣਾਈ ਫਿਰਦਾ ਚੰਦਰਾ, ਕਹਿੰਦੇ ਛਾਤੀ ਦੇ ਉੱਪਰ ਇਹਦੀਆਂ ਗੱਲਾਂ ਹੁੰਦੀਆਂ। ਚੋਲੇ ਵਾਲੇ ਸੁਖਮਨ ਨੂੰ ਕਹਿੰਦੇ ਉਸਤਾਦ ਮੰਨਿਆ, ਦੁਨੀਆ ਤੇ ਛਾ ਗਿਆ, ਪਰ ਡੱਗੋ ਵਾਲਾ ਕਹਿੰਦੇ ਮੂਹਰੇ ਹੋ ਗਿਆ, ਨਜ਼ਾਰਾ ਲੋਕਾਂ ਨੂੰ ਆ ਗਿਆ।
ਕਬੱਡੀ ਕਬੱਡੀ ਏ ਇੱਥੇ ਰੱਖ,
ਆ ਆ ਆ ਆ ਸਵਾਦ ਹੈ, ਆ ਸਵਾਦ ਹੈ, ਆ ਸਵਾਦ ਹੈ।
ਇੱਥੇ ਰੱਖ।
ਬਠਿੰਡੇ ਤੇ ਤਾਂ ਉਹੀ ਐਕਸ਼ਨ ਵੱਧ ਕਰਦਾ।
ਲੈ ਵੀ ਜੇਠੂ ਕਾਲਿਓ, ਤੇ ਅੱਜ ਇੱਥੇ ਆਇਆ ਦਾ ਮੁੱਲ ਮੁੜਿਆ, ਸਵਾਦ ਆਇਆ ਤੇ ਇੱਕ ਵਾਰੀ ਜ਼ੋਰਦਾਰ ਮੇਲਾ ਗੂੰਜਦਾ। ਆ ਜੇਠੂ ਕਹਿੰਦੇ ਪੜਾਕੇ ਪੈਂਦੇ ਆ।
ਅੱਜ ਕਈ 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 ਦਿਨਾਂ ਬਾਅਦ ਮੇਲਾ ਗੂੰਜਿਆ ਮੇਰੇ ਵੀਰੋ, ਅੱਜ ਕਈ ਦਿਨਾਂ ਬਾਅਦ ਮੇਲਾ ਗੂੰਜਿਆ। ਅਗਲੇ ਮੈਚ ਦੇ ਲਈ ਸ਼ਕਰਪੁਰ ਤੇ ਭੁੰਦੜ ਤਿਆਰ ਰਹਿਣਗੇ, ਪਰ ਗੋਗੜੀ ਵਾਲਿਆ ਮੇਲਾ ਤੈਨੂੰ ਵੀ ਬਣਾਉਣਾ ਪੈਣਾ। ਲੈ ਵੀ ਕਿਰਾ ਮੇਲਾ ਤੈਨੂੰ ਵੀ ਬਣਾਉਣਾ ਪੈਣਾ, ਪਰ ਟੱਚ ਵੱਜਿਆ ਕਹਿੰਦੇ ਭੁੱਲਣ ਵਾਲੇ ਦੇ, ਨੰਬਰ ਕਹਿੰਦੇ ਰੇਡਰ ਦਾ। ਖੰਜਰ ਹੈ ਮੇਰੇ ਵੀਰੋ, ਬੁੱਟਰਾਂ ਦੀ ਟੀਮ ਦਾ ਕੋਚ ਵੀ ਹੈ, ਟੀਮ ਬਣਾ ਕੇ ਲੈ ਕੇ ਆਇਆ। ਸਾਡੇ ਵਾਲਿਆ ਕੌਣ ਆ ਗਿਆ?
ਲਓ ਰਵੀ ਕੈਲਰਮ ਆ ਗਿਆ, ਟਰੈਕਟਰਾਂ ਦਾ ਜੇਤੂ ਆ ਗਿਆ ਰਵੀ ਕੈਲਰਮ ਖੇਡ ਮੈਦਾਨ ਦੇ ਵਿੱਚ। ਉਨਾਹਠ ਗਿਆਰਾਂ ਵੀ ਜਿੱਤਿਆ, ਫੋਰਡ ਵੀ ਜਿੱਤਿਆ। ਲਓ ਰਵੀ ਕੈਲਰਮ ਦੀ ਰੇਡ ਤੇ ਉੱਗੋ ਵਾਲਾ ਮੁੰਡਾ ਸਿਰਾ ਲਾਉਣ ਲੱਗਿਆ, ਇਸ ਇਲਾਕੇ ਦਾ ਗੱਭਰੂ ਬੱਲੇ ਬੱਲੇ ਕਰਾਉਣ ਲੱਗਿਆ। ਗਿੰਦੀ ਉੱਗੋ ਦਾ ਜਫਾ ਕਿਵੇਂ ਲੱਗਿਆ?
ਹਾਏ ਓ ਬਾਵੇ ਗਿੰਦੀ।
ਭੰਗੜੇ ਭੰਗੜੇ।
ਲੈ ਵੀ ਸੁਖਰਾਜ, ਉਹ ਜਿੰਨੇ ਬੈਠੇ ਉੱਗੋ ਵਾਲੇ ਦੇ ਨਾਂ ਤੇ ਤਾੜੀਆਂ ਜ਼ੋਰਦਾਰ।
ਮੁੰਡਾ ਕਹਿੰਦੇ ਸਿਰਾ ਲਾ ਗਿਆ ਉੱਗੋ ਵਾਲਾ ਕਹਿੰਦੇ।
ਇਹ ਜਿੱਦਾਂ ਦਾ ਇੰਗਲੈਂਡ ਖੇਡ ਕੇ ਇਹਦਾ ਕੌਨਫੀਡੈਂਸ ਲੈਵਲ ਆ ਜਿਹੜਾ ਉਹ ਸਿਖਰਲੇ ਲੈਵਲ ਤੇ ਆ ਮੇਰੇ ਵੀਰੋ। ਐ ਹੁੰਦਾ ਜਦੋਂ ਮੁੰਡਾ ਵਿਦੇਸ਼ ਖੇਡ ਆਵੇ ਤੇ ਫੇਰ ਚਰਚਾ ਹੁੰਦੀ ਹੈ, ਫੇਰ ਮੁੰਡਾ ਦੂਣਾ ਹੋ ਕੇ ਖੇਡਦਾ। ਅੱਜ ਤੇ ਕਹਿੰਦੇ ਖੁੱਤੀ ਪਾਈ ਆਉਂਦਾ, ਪਰ ਮਾੜੀ ਦਾ ਕਹਿੰਦੇ ਸਿਕੰਦਰ ਮਾੜੀ ਦਾ ਰੇਡ ਪਾਉਣ ਦੇ ਲਈ ਭਰਿਆ ਹੋਇਆ। ਇਹ ਵੀ ਗੋਗੜੀਆਂ ਵਾਲਿਆ ਤੁਹਾਡੇ ਵਾਲਾ ਫੜ ਲਿਆ, ਜੇ ਜੱਫਾ ਬਰਾਬਰ ਦਾ ਲੱਗੇ, ਬਰਾਬਰ ਦਾ ਲੱਗੇ, ਪਰ ਨੰਬਰ ਰੇਡਰ ਦਾ।
ਨੰਬਰ ਰੇਡਰ ਦਾ। ਲੈ ਵੀ ਦਰਸ਼ਕ ਵੀਰੋ, ਮੈਚ ਵਧੀਆ ਲੱਗਿਆ? ਕੀ ਬਾਤ ਹੈ। ਇਹ ਇੱਧਰਲੇ ਜਿਹੜੇ ਦਰਸ਼ਕ ਆ ਬਾਈ, ਮੈਚ ਕਿਵੇਂ ਲੱਗਿਆ? ਕੀ ਬਾਤ ਹੈ। ਜਿਹੜਾ ਹੋਲਡ ਵਾਲਾ ਨੰਬਰ ਉਹ ਦਬੁਰਜੀ ਨੂੰ ਦੇ ਕੇ ਨੰਬਰ ਨੇ ਨੌਂ।